ਫਿਰੋਜ਼ਪੁਰ ਸ਼ਹਿਰ ਦੇ ਮੱਖੂ ਗੇਟ ਨੇੜੇ ਕੱਲ੍ਹ ਹੋਈ ਅੰਨ੍ਹੇਵਾਹ ਗੋਲੀਬਾਰੀ ਦੇ ਵਿੱਚ ਇੱਕ ਨੌਜਵਾਨ ਆਸ਼ੂ ਮੋਂਗਾ ਦੀ ਮੌਤ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਗੋਲੀਬਾਰੀ ਕਰਨ ਵਾਲੇ ਦੋ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਸਾਰੇ ਅਪਰਾਧੀਆਂ ਦੀਆਂ ਫੋਟੋਆਂ ਜਾਰੀ ਕਰ ਦਿੱਤੀਆਂ ਨੇ। ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਉਹਨਾਂ ਬਾਰੇ ਪੁਲਿਸ ਨੂੰ ਸੂਚਿਤ ਕਰਨ। ਫਿਰੋਜ਼ਪੁਰ ਪੁਲਿਸ ਨੇ ਅੱਜ ਇਸ ਮਾਮਲੇ ਦੇ ਵਿੱਚ ਫਿਰੋਜ਼ਪੁਰ ਦੇ ਆਸ਼ੀਸ਼ ਚੋਪੜਾ ਸਮੇਤ 7 ਅਪਰਾਧੀਆਂ ਨੂੰ ਨਾਮਜ਼ਦ ਕੀਤਾ ਹੈ ਤੇ 4 ਤੋਂ 5 ਅਣਪਛਾਤੇ ਵਿਅਕਤੀਆਂ ਵਿਰੁੱਧ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦਾ ਕਹਿਣਾ ਹੈ ਕਿ ਇਹ ਸਾਰੇ ਅਪਰਾਧੀ ਇੱਕ ਗਰੋਹ ਦੇ ਨਾਲ ਸੰਬੰਧਿਤ ਰੱਖਦੇ ਹਨ। ਕੁਝ ਦਿਨ ਪਹਿਲਾਂ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਮ੍ਰਿਤਕ ਆਸ਼ੂ ਮੋਂਗਾ ਬਾਕੀ ਅਪਰਾਧੀਆਂ ਨਾਲ ਟੈਟੂ ਦੀ ਦੁਕਾਨ ਤੇ ਬੈਠੇ ਯੁਵਰਾਜ ਉਰਫ ਯੂਵੀ ਨੂੰ ਮਾਰਨ ਲਈ ਉੱਥੇ ਪਹੁੰਚ ਗਿਆ ਅਤੇ ਅਪਰਾਧੀ ਯੂਵੀ ਨੇ ਆਸ਼ੂ ਨੂੰ ਗੋਲੀ ਮਾਰ ਦਿੱਤੀ ਅਤੇ ਦੁਕਾਨ ਦੇ ਬਾਹਰ ਗੋਲੀਬਾਰੀ ਕਰਦੇ ਹੋਏ ਉੱਥੋਂ ਫਰਾਰ ਹੋ ਗਏ।
ਇਹ ਜਿਹੜੇ ਤੁਸੀਂ ਦੇਖ ਰਹੇ ਸੀ, ਜਿਹੜੇ ਸ਼ੂਟਿੰਗ ਕਰਦੇ ਸ਼ੂਟਰ ਤੁਸੀਂ ਦੇਖ ਰਹੇ ਸੀ, ਜਿਹੜੇ ਗੋਲੀਆਂ ਚਲਾ ਰਹੇ ਸੀਗੇ, ਇਹ ਸਾਡੀ ਤਫਤੀਸ਼ ਦੇ ਮੁਤਾਬਕ ਸਾਡੇ ਉੱਥੇ ਉਹਦੇ ਵੀਡੀਓ 'ਚ ਵੀ ਦਿਸਦਾ ਜਦੋਂ ਇਕੱਠੇ ਹੋ ਕੇ ਸਾਈਡ ਤੋਂ ਆਉਂਦੇ ਆ। ਇਹ ਤਫਤੀਸ਼ ਮੁਤਾਬਕ ਇਹ ਸਾਰੇ ਆਸ਼ੂ ਮੋਂਗਾ ਦੇ ਨਾਲ ਇਹ ਆਏ ਸੀ ਤੇ ਜਦੋਂ ਉਹ ਅੰਦਰ ਟੈਟੂ ਵਾਲੀ ਸ਼ਾਪ 'ਚ ਆਸ਼ੂ ਮੋਂਗਾ ਅੰਦਰ ਗਿਆ ਤੇ ਉਸਨੇ ਉੱਥੇ ਪੁੱਛਿਆ ਵੀ ਯੂਵੀ ਕੌਣ ਹੈ, ਕਿੱਥੇ ਹੈ। ਅੰਦਰ ਉਹ ਯੂਵੀ ਬੈਠਾ ਸੀ ਤੇ ਉੱਥੇ ਇਹਨਾਂ ਦੀ ਜਦੋਂ ਇਸਨੇ ਉਹਦੇ ਮੁਤਾਬਕ ਟੈਟੂ ਵਾਲਾ ਜਿਹੜਾ ਮਾਲਕ ਆ ਉਹਦੇ ਮੁਤਾਬਕ ਵੀ ਜਦੋਂ ਉਹਨੇ ਆਸ਼ੂ ਮੋਂਗਾ ਸ਼ਹਿਰ ਦਾ ਮਾਹੌਲ ਖਰਾਬ ਕੀਤਾ, ਸਾਡੀ ਪੂਰੀ ਕੋਸ਼ਿਸ਼ਾਂ ਦੇ ਬਾਵਜੂਦ, ਸਾਡੇ ਵੱਲੋਂ ਪੁਲਿਸ ਦੇ ਵੱਲੋਂ ਮਿਹਨਤਾਂ ਦੇ ਬਾਵਜੂਦ, ਤੁਹਾਡੇ ਸਾਰਿਆਂ ਵੱਲੋਂ ਮਿਹਨਤਾਂ ਦੇ ਬਾਵਜੂਦ ਇਹੋ ਜਿਹੇ ਬੰਦੇ ਜੇ ਆਪਣੇ ਸ਼ਹਿਰ ਦਾ ਮਾਹੌਲ ਖਰਾਬ ਕਰਨ, ਇਹਨਾਂ ਨੂੰ ਫੜਨ ਦੇ ਵਿੱਚ ਸਾਡੀ, ਮੈਂ ਅਪੀਲ ਇਹੀ ਕਰੂੰਗਾ, ਸਾਡੀ ਮਦਦ ਕਰੋ ਤੇ ਆਪਾਂ ਇਹਨਾਂ ਬੰਦਿਆਂ ਨੂੰ ਫੜ ਲਈਏ ਤੇ ਜਿਹੜਾ ਵੀ ਕੋਈ ਸ਼ਹਿਰੀ ਇਹਨਾਂ ਨੂੰ ਫੜਨ ਵਿੱਚ ਸਾਡੀ ਮਦਦ ਕਰੂਗਾ, ਅਸੀਂ ਉਹਦੀ ਜਿਹੜੀ ਜਾਣਕਾਰੀ ਖੁਫੀਆ ਰੱਖਾਂਗੇ ਤੇ ਉਸ ਤੇ ਉਸ ਨੂੰ ਵਾਜਬ ਇਨਾਮ ਵੀ ਦਿੱਤਾ ਜਾਊਗਾ। ਸਿੰਘ ਪੁੱਤਰ ਜੋਗਿੰਦਰ ਸਿੰਘ, ਇਹ ਦੋਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਸਰ, ਬਾਕੀ ਜਿਹੜੇ ਇਹਨਾਂ ਵਿੱਚ ਕੋਈ ਜੇਲ੍ਹ 'ਚ ਨੇ ਜਾਂ ਕਿਤੇ ਪਾਸੇ ਨੇ?
ਬਾਕੀ ਇਹਨਾਂ ਚੋਂ ਇੱਕ ਜਿਹੜਾ ਜੇਲ੍ਹ ਦੇ ਵਿੱਚ ਹੈਗੇ ਜੀ, ਅਮਰੀਕ ਸਿੰਘ ਉਰਫ ਅਮਰੀਕਾ, ਉਹਨੂੰ ਵੀ ਅਸੀਂ ਜਲਦ ਇਸ ਮੁਕੱਦਮੇ 'ਚ ਗ੍ਰਿਫਤਾਰ ਕਰ ਲਾਂਗੇ ਤੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਨੂੰ ਵੀ ਅਸੀਂ ਦੋਨੇ ਕੇਸਿਸ ਦੇ ਵਿੱਚ, ਜਿਹੜੇ ਕ੍ਰਾਸ ਕੇਸ ਤੇ ਇਹਦੇ ਵਿੱਚ, ਉਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।